ਤੇ ਜਿਹੜੀ ਸ਼ਰਧਾਈ ਹੈ ਉਹ ਆਪਾਂ ਵੇਚ ਸਕਦੇ। ਸ਼ਰਧਾਈ ਦੇ ਹੁਣ ਤੁਸੀਂ ਦੇਖਦੇ ਹੋ ਪੰਜਾਬ ਦੇ ਵਿੱਚ ਥਾਂ ਥਾਂ ਤੇ ਜੋ ਕਾਊਂਟਰ ਲੱਗ ਚੁੱਕੇ ਹਨ, ਜੋ ਸਿਹਤ ਵਾਸਤੇ ਬਹੁਤ ਹੀ ਵਧੀਆ ਸ਼ਰਧਾਈ। ਤੇ ਇਹਨੂੰ ਦਲ ਪੰਥਾਂ ਦੇ ਵਿੱਚ ਸ਼ਹੀਦੀ ਦੇਗਾਂ ਆਖਿਆ ਜਾਂਦਾ, ਕਿਉਂਕਿ ਸ਼ਹੀਦ ਸਿੰਘ ਛਕਦੇ ਨੇ। ਅਤੇ ਜਿਹੜੇ ਇਹ ਘੋਟਾ ਕਹਿ ਕੇ ਉਹ ਬਾਹਰ ਵੇਚਦੇ ਨੇ, ਇਹ ਮਨਮੱਤ ਸਾਰੀਆਂ ਆਪਦੀਆਂ ਮਨਮੱਤਾਂ ਨਾਲ ਵੇਚਦੇ ਨੇ ਉਹ।
ਪਰ ਕਈ ਕਹਿੰਦੇ ਵਿੱਚ ਭੰਗ ਕੀ ਹੋਰ ਕੀ ਗੋਲੀਆਂ ਪਾ ਪਾ ਕੇ ਵੀ ਵੇਚ ਰਹੇ ਆ, ਉਹ ਤਾਂ ਨਸ਼ਾ ਕਹਿੰਦੇ ਹੈਗਾ ਜੀ, ਉਹ ਉਸ ਚੀਜ਼ ਨੂੰ।
ਜਿਹੜੀ ਸ਼ਹੀਦੀ ਦੇਗਾਂ ਮਹਾਰਾਜ ਜੀ ਨੂੰ ਭੋਗ ਲੱਗਦਾ, ਦਲ ਪੰਥ ਦੇ ਵਿੱਚ ਪੁਰਾਤਨ ਮਰਿਆਦਾ ਦੇ ਨਾਲ ਸ਼ਹੀਦੀ ਦੇਗਾਂ ਲੱਗਦੀਆਂ ਹਨ ਅਤੇ ਛਕਦੇ ਤੇ ਛਕਾਈਆਂ ਜਾਂਦੀਆਂ ਹਨ। ਬਾਬੇ, ਜਿਹੜੇ ਨਸ਼ੇ ਦੇ ਆੜ ਦੇ ਵਿੱਚ ਕੋਈ ਵੀ ਕੰਮ ਕਰਨਗੇ, ਉਹ ਤਾਂ ਹੁਣ ਗਲਤੀ ਹੈ ਨਾ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਲਾਉਣਾ।
ਹੋਲਾ ਮਹੱਲਾ ਜਿਹੜਾ ਕਿ ਆ ਰਿਹਾ ਹੈ, ਜਿਸ ਤੇ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ, ਪ੍ਰਸ਼ਾਸਨ ਵੱਲੋਂ ਵੱਖ-ਵੱਖ ਸੁਰੱਖਿਆ ਪ੍ਰਬੰਧਾਂ ਦੇ ਕਹਿੰਦੇ ਜਾਇਜ਼ੇ ਲਿੱਤੇ ਜਾ ਰਹੇ। ਪਰ ਉੱਥੇ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਪੁਲਿਸ ਵੱਲੋਂ ਜਿਹੜੇ ਬਾਹਰ ਗੁਰਦੁਆਰਾ ਸਾਹਿਬ ਦੇ ਬਾਹਰ ਸੜਕ ਤੇ ਜਿਹੜੀ ਘੋਟਾ ਲਗਾਉਣ ਵਾਲੇ ਹੁੰਦੇ ਆ ਜਾਂ ਜਿਹੜੇ ਨਿਹੰਗ ਸਿੰਘ ਹੁੰਦੇ ਆ, ਉਹਨਾਂ ਦੇ ਉਹਦੇ ਜਿਹੜਾ ਘੋਟਾ ਹੈ ਉਸ ਨੂੰ ਪੁਲਿਸ ਵੱਲੋਂ ਗਿਰਵਾਇਆ ਗਿਆ ਕਿ ਉਰੇ ਨਸ਼ਾ ਨਹੀਂ ਵੇਚਣਾ। ਸੋ ਸਾਡੇ ਨਾਲ ਬਾਬਾ ਜੀ ਹੈਗੇ ਨਿਹੰਗ ਸਿੰਘ ਸਾਹਿਬ, ਅਸੀਂ ਗੱਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੱਲ੍ਹ ਦੀ ਇੱਕ ਤੁਸੀਂ ਵੀਡੀਓ ਦੇਖੀ ਹੋਏਗੀ ਕਿ ਅਨੰਦਪੁਰ ਸਾਹਿਬ ਪੁਲਿਸ ਕਹਿੰਦੀ ਕਿ ਜਿਹੜਾ ਹੋਲਾ ਮਹੱਲਾ ਚੱਲਣਾ ਉਹਦੇ ਤੇ ਭੰਗ ਨਹੀਂ ਵੇਚੀ ਜਾਣੀ, ਜਿਹੜੀ ਕਿ ਰਗੜਾ ਲਾ ਕੇ ਦੇਖਦੇ ਹੋ, ਕਿਵੇਂ ਦੇਖਦੇ ਹੋ?
ਬਾਬਾ ਜੀ, ਉਹ ਜਿਹੜੇ ਬਾਹਰਲੇ ਪਾਸੇ ਰਗੜਾ ਵੇਚਦੇ ਨਾ, ਤੇ ਜਿਹੜੀ ਦਲ ਪੰਥ ਦੀ ਪੁਰਾਤਨ ਮਰਿਆਦਾ, ਦਲ ਪੰਥ ਦੇ ਵਿੱਚ ਅੱਜ ਵੀ ਸ਼ਹੀਦੀ ਦੇਗਾਂ ਰਗੜੀਆਂ ਜਾਂਦੀਆਂ ਨੇ ਤੇ ਸ਼ਹੀਦੀ ਦੇਗਾਂ ਰਗੜ ਕੇ ਅਰਦਾਸ ਬੇਨਤੀ ਕਰਕੇ ਤੇ ਉਹ ਸੰਗਤ ਵੀ ਛਕਦੀ ਹੈ ਤੇ ਨਿਹੰਗ ਸਿੰਘ ਫੌਜਾਂ ਵੀ ਛਕਦੀ ਆ। ਤੇ ਜਿਹੜੇ ਉਹ ਬਾਹਰ ਅੱਡੇ ਲਾ ਕੇ ਵੇਚਦੇ, ਉਹਨਾਂ ਦਾ ਕੋਈ ਉਹ ਨਹੀਂ ਹੈਗਾ ਨਾ ਵੀ ਉਹ ਕਿਸ ਤਰੀਕੇ ਨਾਲ ਬਣਾਉਂਦੇ ਨੇ, ਕਿਸ ਤਰੀਕੇ ਨਾਲ ਵੇਚਦੇ ਨੇ। ਕਈ ਤਾਂ ਨਿਹੰਗ ਸਿੰਘ ਵੇਚਦੇ ਨੇ, ਕਈ ਸਹਿਜਧਾਰੀ ਵੇਚਦੇ ਨੇ। ਤੇ ਜਿਹੜੀ ਸ਼ਰਧਾਈ ਹੈ ਉਹ ਆਪਾਂ ਵੇਚ ਸਕਦੇ। ਸ਼ਰਧਾਈ ਦੇ ਹੁਣ ਤੁਸੀਂ ਦੇਖਦੇ ਹੋ ਪੰਜਾਬ ਦੇ ਵਿੱਚ ਥਾਂ ਥਾਂ ਤੇ ਜੋ ਕਾਊਂਟਰ ਲੱਗ ਚੁੱਕੇ ਹਨ, ਜੋ ਸਿਹਤ ਵਾਸਤੇ ਬਹੁਤ ਹੀ ਵਧੀਆ ਸ਼ਰਧਾਈ, ਜਿਹਦੇ ਵਿੱਚ ਸੁੱਖ ਨਿਧਾਨ ਨਹੀਂ ਪੈਂਦਾ, ਬਾਕੀ ਉਹਦੇ ਵਿੱਚ ਸਾਰਾ ਕੁਝ ਹੀ ਪੈਂਦਾ। ਉਹਦੇ ਨਾਲ ਸ਼ਰਧਾਈ ਵੇਚਦੇ ਨੇ, ਉਹ ਵੇਚ ਸਕਦੇ ਨੇ। ਤੇ ਜਿਹੜੇ ਆਪਣੀ ਸ਼ਹੀਦੀ ਦੇਗਾਂ ਨੇ, ਤੇ ਇਹਨੂੰ ਦਲ ਪੰਥਾਂ ਦੇ ਵਿੱਚ ਸ਼ਹੀਦੀ ਦੇਗਾਂ ਆਖਿਆ ਜਾਂਦਾ, ਕਿਉਂਕਿ ਸ਼ਹੀਦ ਸਿੰਘ ਛਕਦੇ ਨੇ। ਅਤੇ ਜਿਹੜੇ ਇਹ ਘੋਟਾ ਕਹਿ ਕੇ ਉਹ ਬਾਹਰ ਵੇਚਦੇ ਨੇ, ਇਹ ਮਨਮੱਤ ਸਾਰੀਆਂ ਆਪਦੀਆਂ ਮਨਮੱਤਾਂ ਨਾਲ ਵੇਚਦੇ ਨੇ ਉਹ। ਇਸ ਕਰਕੇ ਜਿਹੜੇ ਪ੍ਰਸ਼ਾਸਨ ਨੇ ਉਹਨਾਂ ਨੂੰ ਉੱਥੋਂ ਬੰਦ ਕਰਾਇਆ ਤੇ ਜੇ ਉਹਨਾਂ ਨੇ ਕੋਈ ਗਲਤ ਕੀਤਾ ਹੋਣਾ ਤਾਂ ਪ੍ਰਸ਼ਾਸਨ ਨੇ ਬੰਦ ਕਰਵਾਇਆ ਉਹ। ਵੈਸੇ ਦਲ ਪੰਥਾਂ ਦੇ ਵਿੱਚ ਹੁਣ ਵੀ ਉੱਥੇ ਦਲ ਪੰਥ ਉਤਾਰੇ ਕੀਤੇ ਹੋਏ ਨੇ, ਜਿੱਦਾਂ ਦਸ਼ਮੇਸ਼ ਤਰਨਾ ਦਲ ਤੇ ਪੰਥ ਬੁੱਢਾ ਦਲ, ਬਾਬਾ ਬਿਧੀ ਚੰਦ ਜੀ ਤੇ ਬਾਕੀ ਸਾਰੇ ਦਲ ਪੰਥਾਂ ਦੇ ਉਤਾਰੇ ਹੋਏ ਨੇ। ਉਹ ਸਾਰੇ ਹੁਣ ਵੀ ਸ਼ਹੀਦੀ ਦੇਗਾਂ ਰਗੜ ਕੇ ਛਕ ਰਹੇ ਨੇ ਤੇ ਛਕਾ ਰਹੇ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਲਾਈ ਗਈ।
ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜੇ, ਕਿਉਂਕਿ ਕਈ ਕਿਰਤ ਵੀ ਕਰ ਰਹੇ ਆ ਜੀ, ਤੁਸੀਂ ਕਹਿ ਰਹੇ ਹੋ ਵੀ ਕਈ ਨਿਹੰਗ ਸਿੰਘ ਕਿਰਤ ਵੀ ਕਰਦੇ ਆ, ਜਿਹੜੇ ਸ਼ਰਧਾਈ ਦੀ ਉਹ ਲਾਉਂਦੇ ਆ, ਪਰ ਕਈ ਕਹਿੰਦੇ ਵਿੱਚ ਭੰਗ ਕੀ ਹੋਰ ਕੀ ਗੋਲੀਆਂ ਪਾ ਪਾ ਕੇ ਵੀ ਵੇਚ ਰਹੇ ਆ, ਉਹ ਤਾਂ ਨਸ਼ਾ ਕਹਿੰਦੇ ਹੈਗਾ ਜੀ, ਉਹ ਉਸ ਚੀਜ਼ ਨੂੰ ਕਹਿੰਦੇ।
ਉਹ ਬਾਬਾ ਜੀ ਉਹ ਚੈੱਕ ਕਰਕੇ ਉਹ ਮਨਮੱਤੀਆਂ ਸਾਰੀਆਂ ਉਹ ਜਿਹੜੇ ਇਹਦਾ ਗੋਲੀਆਂ ਪਾ ਕੇ ਵੇਚਦੇ ਨੇ, ਉਹਨਾਂ ਦੀ ਪਕੜ ਹੋਵੇ। ਅਸੀਂ ਦਲ ਪੰਥ ਵੱਲੋਂ ਵੀ ਅਤੇ ਫੌਜਾਂ ਵੱਲੋਂ ਵੀ ਇਹ ਚੀਜ਼ ਦਾ ਪ੍ਰਸ਼ਾਸਨ ਨੂੰ ਕਹਿੰਦੇ ਵੀ ਜਿਹੜੇ ਗੋਲੀਆਂ ਪਾ ਕੇ ਜਾਂ ਕੋਈ ਹੋਰ ਨਸ਼ਾ ਪਾ ਕੇ ਵੇਚਦੇ ਨੇ, ਗਲਤ ਦੁਰਵਰਤੋਂ ਕਰ ਰਹੇ ਹਨ, ਕਿਉਂਕਿ ਜਿਹੜੀ ਸ਼ਹੀਦੀ ਦੇਗਾਂ ਮਹਾਰਾਜ ਜੀ ਨੂੰ ਭੋਗ ਲੱਗਦਾ, ਦਲ ਪੰਥ ਦੇ ਵਿੱਚ ਪੁਰਾਤਨ ਮਰਿਆਦਾ ਦੇ ਨਾਲ ਸ਼ਹੀਦੀ ਦੇਗਾਂ ਲੱਗਦੀਆਂ ਹਨ ਅਤੇ ਛਕਦੇ ਤੇ ਛਕਾਈਆਂ ਜਾਂਦੀਆਂ ਹਨ। ਉੱਥੇ ਇਸ ਚੀਜ਼ ਦੀ ਕੋਈ ਵਰਤੋਂ ਨਹੀਂ ਕੀਤੀ ਜਾਂਦੀ।
ਮਤਲਬ ਜਿੱਥੇ ਸਿੰਘ ਫੌਜਾਂ ਬੈਠੀਆਂ ਹੋਣ, ਨਿਹੰਗ ਸਿੰਘ ਫੌਜਾਂ ਬੈਠੀਆਂ, ਉੱਥੇ ਪੁਲਿਸ ਨਹੀਂ ਆ ਸਕਦੀ। ਜਿਹੜੇ ਬਾਹਰ ਜਿਹੜੇ ਵੇਚਦੇ ਆ ਉਹਨਾਂ ਨੂੰ, ਮਤਲਬ ਤੁਸੀਂ ਕਹਿ ਰਹੇ ਹੋ ਵੀ ਨਸ਼ੇ ਜਿਹੜੇ ਜੇ ਨਸ਼ੇ ਦੀ ਆੜ 'ਚ ਵੇਚ ਰਹੇ ਆ, ਉਹਨਾਂ ਤੇ ਕਾਰਵਾਈ ਠੀਕ ਹੈ?
ਬਾਬੇ ਜਿਹੜੇ ਨਸ਼ੇ ਦੇ ਆੜ ਦੇ ਵਿੱਚ ਕੋਈ ਵੀ ਕੰਮ ਕਰਨਗੇ ਉਹ ਤਾਂ ਹੁਣ ਗਲਤੀ ਹੈ ਨਾ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਲਾਉਣਾ। ਉਹ ਆੜ 'ਚ ਜਿਹੜੇ ਦਲ ਪੰਥ ਦੇ ਵਿੱਚ ਮਰਿਆਦਾ ਸ਼ਹੀਦੀ ਦੇਗਾਂ ਦੀ, ਉਹ ਤਾਂ ਪੁਰਾਤਨ ਮਰਿਆਦਾ ਨਾਲ ਹੀ ਚੱਲ ਰਿਹਾ। ਉਹ ਤਾਂ ਅਸੀਂ ਵੀ ਮੰਨਦੇ ਵੀ ਦਲ ਪੰਥ ਦੇ ਵਿੱਚ ਮਰਿਆਦਾ ਮਰਿਆਦਾ ਨਾਲ ਹੀ ਚੱਲ ਰਿਹਾ, ਜੋ ਪਹਿਲਾਂ ਜੰਗਾਂ ਯੁੱਧਾਂ ਮੌਕੇ ਵੀ ਚੱਲਦੇ ਸੀ ਤੇ ਹੁਣ ਵੀ ਚੱਲਦਾ। ਸ਼ਰਧਾਈਆਂ ਵੀ ਲੱਗਦੀਆਂ ਨੇ, ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਜਾਂਦੇ ਹਨ ਅਤੇ ਸ਼ਹੀਦੀ ਦੇਗਾਂ ਵੀ ਰਗੜੀ ਜਾਂਦੀਆਂ ਨੇ, ਜਿਹੜੇ ਫੌਜਾਂ ਛਕਦੀਆਂ ਹਨ, ਨਿਹੰਗ ਸਿੰਘ ਫੌਜਾਂ ਛਕਦੀਆਂ ਨੇ ਬਾਬਾ ਜੀ।
ਸੋ ਬਿਲਕੁਲ ਸਾਡੇ ਨਾਲ ਸੀ ਬਾਬਾ ਜੀ। ਬਾਬਾ ਜੀ ਨੇ ਦੱਸਿਆ ਕਿ ਬਿਲਕੁਲ ਪ੍ਰਸ਼ਾਸਨ ਨੇ ਬਿਲਕੁਲ ਜਿਹੜੀ ਕਾਰਵਾਈ ਕੀਤੀ, ਅਗਰ ਕੋਈ ਨਸ਼ਾ ਵੇਚਦਾ ਤਾਂ ਬਿਲਕੁਲ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਉਹਨਾਂ ਕਿਹਾ ਕਿ ਕਈ ਨਿਹੰਗ ਸਿੰਘ ਇਹਦੀ ਕਿਰਤ ਕਰ ਰਹੇ ਨੇ ਸ਼ਰਧਾਈ ਬਣਾ ਕੇ, ਥਾਂ ਥਾਂ ਤੇ ਇਹਨਾਂ ਦੀਆਂ ਜਿਹੜੀਆਂ ਸਟਾਲਾਂ ਵੀ ਲੱਗੀਆਂ ਪਈਆਂ, ਔਰ ਆਪ ਦੀ ਵੀ ਉਹ ਕਹਿੰਦੇ ਕਿ ਅਸੀਂ ਜਦੋਂ ਇਹ ਬਣਾਉਂਦੇ ਆ ਤੇ ਇਹਦੇ ਵਿੱਚ ਸਾਡੀ ਵੀ ਸ਼ਰਧਾਈ ਹੁੰਦੀ ਆ। ਜਿਹੜੇ ਨਸ਼ਾ ਵੇਚ ਰਹੇ ਨੇ, ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਉਹਨੂੰ ਠੀਕ ਕਿਹਾ ਗਿਆ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।